ਤੇ ਕਹਿੰਦੇ ਹਿੱਲੋ, ਨੱਚੋ ਨੱਚੋ ਨੱਚੋ। ਉਹ ਹਿੱਟੀ ਐ, ਹਿੱਟੀ ਐ, ਹਿੱਟੀ ਐ।
ਓ ਆ ਕੀ ਹੋ ਗਿਆ?
ਆ ਬਿੱਲਾ
ਆ ਕੀ ਹੋ ਗਿਆ?
ਜਾਂਦੀ ਹੈ ਹੁਣ ਸੌ ਵਾਲੇ, ਸੌ ਵਾਲੇ ਮੁੰਡੇ ਕਹਿੰਦੇ ਵੀ ਸੌ ਵਾਲਾ ਕੰਮ ਖਤਮ। ਉਹ ਇਕੱਤੀ ਹਜ਼ਾਰ।
ਫਰਿਆਦ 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 ਜਿਸਮਾਨੀ ਚੁੰਬਕ ਤੇ ਰਕੇਸ਼, ਲਓ ਫਰਿਆਦ ਤੇ ਰਕੇਸ਼ ਦੇ ਦਰਮਿਆਨ, ਪਰ ਬੋਪਰੀਆ ਵੀ ਕਿੱਥੇ ਲੋਟ ਆਉਂਦਾ ਆ। ਨਵੀਂ ਕੌਰ ਜੀ
ਕਹਿੰਦੇ ਪਿਆਰ ਵਰ ਤਿਆਰ ਨੇ। ਉਹ ਚਾਰਾਂ ਦੇ ਵਿੱਚੋਂ ਦੇਖਾਂਗੇ, ਉਹ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲ ਸੀ, ਓਏ ਘਰੋਂ ਘਰੀ ਤੋੜ ਤੇ ਸੁੱਚਾ ਪਏ ਮਲ ਸੀ। ਕਬੱਡੀ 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 ਕਬੱਡੀ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਕਬੱਡੀ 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 ਓਏ।
ਲੈ ਮੇਰਾ ਵੀਰ, ਰਲ ਮਿਲ ਕੇ ਸਾਂਝ ਪਾਵਾਂਗੇ। ਆ ਬਿੱਕੇ ਨੇ ਕਬੱਡੀ ਪਾਈ ਹੈ।
ਉਹ ਗਿਆਰਾਂ ਸੌ ਦੀ ਕਬੱਡੀ ਪੂਰਨ ਸਿੰਘ ਜੀ ਵੱਲੋਂ ਆਹ ਰੇਡ ਤੇ ਗਿਆਰਾਂ ਸੌ ਰੁਪਏ ਜਾਵੇਗਾ। ਇਹ ਫਿਰ ਕਹਿੰਦੇ ਚਾਰ ਚਾਰੇ ਪਿਆਰ ਨੇ ਕਮੇਟੀ ਵਾਲੇ ਮੁੰਡੇ ਕਹਿੰਦੇ ਦਸ ਹਜ਼ਾਰ ਹੋਰ ਪਾ ਕੇ ਖੁਸ਼ੀ ਦੇ ਤਿੰਨ ਜੱਫੇ।
ਲਾਈਟਾਂ ਨੂੰ ਜਗਮਗ ਜਗਮਗ ਕਰੀ ਜਾਂਦੇ ਆ, ਅਮਰੀਕ ਦੇ ਬੋਲ ਵੀ ਜਗਮਗ ਜਗਮਗ ਕਰਾਈ ਜਾਂਦੇ ਆ। ਅਮਰੀਕ ਸਾਡੀ ਖੇਡ ਕਬੱਡੀ ਦੇ ਬੁਲਾਰਿਆਂ ਦਾ ਮੂਸੇ ਵਾਲਾ ਹੀ ਆ। ਜਿਹੜੀ ਗੱਲ ਜ਼ਬਾਨ ਚੋਂ ਨਿਕਲ ਗਈ ਉਹ ਹਿੱਟ ਹੀ ਆ, ਹਿੱਟ ਹੀ ਆ, ਹਿੱਟ ਹੀ ਆ।
ਆਓ ਦਿਲੋਂ ਦੁਆਵਾਂ ਸਭ ਦੇ ਲਈ ਹੈ। ਆਓ ਪ੍ਰਮਾਤਮਾ ਚੜ੍ਹ
ਤੇ ਦੂਜੇ ਪਾਸੇ ਕਲਸੀਆਂ ਵਾਲਾ ਇੰਦਰਜੀਤ ਲੱਗਾ ਹੋਇਆ ਹੈ। ਚਾਰਾਂ ਦੀ ਘੁੰਮਦੀ ਚੇਨ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਲਓ ਪੈਂਦੀ ਰੇਡ, ਇਹਨੂੰ ਫਰਿਆਦ ਆਂਦੇ ਐ, ਇਹਨੂੰ ਜਿਸਮਾਨੀ ਚੁੰਬਕ ਵੀ ਆਂਦੇ ਐ। ਆਓ ਤਿਆਰ ਬਰ ਤਿਆਰ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ।
ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ। ਉਹ ਕੁੰਡੀਆਂ ਦੇ ਸਿੰਗ ਫਸ ਗਏ, ਅੱਜ ਨਿੱਤ ਰੁਬੜੇ ਨੇ ਖਾਣੀ। ਇਹ ਪਰ ਕਹਿੰਦੇ ਉਹ ਬੂਟਾ ਲਦਾਣੇ ਵਾਲਾ ਜਦੋਂ ਭੱਜਿਆ ਪੰਜਾਬੀਆਂ ਦਾ ਬੁੱਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ, ਜਦੋਂ ਭੱਜਿਆ ਪੰਜਾਬੀਆਂ ਦਾ ਬੁੱਝਕੂ।
ਬੱਲੇ ਬੱਲੇ ਕਰਾ ਦਿਆ, ਬੂਟਾ ਵੀ ਸਿਰਾ ਲਾ ਗਿਆ। ਆਹ ਕਹਿੰਦੇ ਬਹਿ ਜਾ, ਬਹਿ ਜਾ।
ਬਹਿ ਜਾ ਬਹਿ ਜਾ ਹੋਈ ਪਈ ਆ, ਇਹ ਤੇਰੇ ਜੱਟ ਨੇ ਕਰਾਈ ਹੋਈ ਆ। ਇਹਨੂੰ ਪੁੱਛੋ ਯਾਰ, ਡਰਾ ਹੀ ਦਿੱਤਾ ਸੀਗਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਇਹ ਫਿਰ ਕਹਿੰਦੇ ਚਾਰੇ ਪਿਆਰ ਵਰ ਤਿਆਰ ਨੇ। ਨੰਬਰ ਕਹਿੰਦੇ
ਏ ਬੱਲੇ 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 ਬੱਲੇ, ਮੇਲਾ ਸੱਦੇ ਕੇ ਸੱਦੇ ਕੇ ਸੱਦੇ ਕੇ ਹਿੱਲੋ, ਨੱਚੋ ਨੱਚੋ ਨੱਚੋ।
ਬੋਲਦੇ ਆ ਉਹਨੂੰ ਆ ਫੇਰ।
ਆ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਮੇਰੇ ਵੀਰੋ, ਆਹ ਕਹਿੰਦੇ ਕਬੱਡੀ ਦੁਆਬੇ ਵਾਲੇ ਦੀ, ਜਲੰਧਰ ਵਾਲੇ ਦੀ, ਤੇ ਦੂਜੇ ਪਾਸੇ ਦੁੱਗਾ ਵਾਲਾ ਪ੍ਰਿੰਸ ਬੂਟਾ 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 ਕਰਾ ਗਿਆ ਬੱਲੇ ਬੱਲੇ। ਉਹ ਤਾੜੀ ਮਾਰ ਦੋ।
ਕੇਸ਼ ਦੀ ਰੇਡ ਰੇਡਾਂ ਦੇ ਉੱਪਰ ਇੱਕੀ ਸੌ ਦਿੱਤਾ ਜਾਵੇਗਾ। ਉਧਰ ਕਹਿੰਦੇ ਸੋਨੂ ਮੰਡੋਲੀ ਵੀਰ ਨੇ ਬਲਕਰਨ ਸ਼ਾਜੀ ਦੇ ਪੈਸੇ ਭੁੱਜਦੇ ਕਰ ਦਈਏ। ਇਹ ਪਰ ਦੇਖੋ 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 ਦੇਖੋ, ਇਹ ਪਰ ਕਹਿੰਦੇ ਧਰਤੀ ਮੇਰੇ ਮਿੱਤਰੋ ਉਹ ਕਲਸੀਆਂ ਪਿੰਡ ਦੀ।
ਉਹ ਕਲਸੀਆਂ ਪਿੰਡ ਵਾਲਾ।